ਜਦੋਂ ਜ਼ਿੰਦਗੀ ਪੁੱਠਾ ਸਿੱਧਾ ਨਾਚ ਨਚਾਉਂਦੀ ਹੈ ਤਾਂ ਸਭ ਤੋਂ ਵੱਧ ਢੋਲ ਰਿਸ਼ਤੇਦਾਰ ਹੀ ਵਜਾਉਂਦੇ ਨੇ। ਜਿਹੜੇ ਰਿਸ਼ਤੇਦਾਰ ਤੁਹਾਡੇ ਤੋਂ ਨਫ਼ਰਤ ਕਰਦੇ ਹਨ, ਉਹੀ ਲੋਕ ਤੁਹਾਨੂੰ ਹਮੇਸ਼ਾ ਇਸ ਦੁਨੀਆ ਵਿੱਚ ਮਾੜਾ ਚੰਗਾ ਬੋਲਦੇ ਰਹਿੰਦੇ ਹਨ। ਸਾਨੂੰ ਆਪਦੀ ਜ਼ਿੰਦਗੀ ਵਿੱਚ ਬਹੁਤ ਹੀ ਸੋਚ ਸਮਝ ਕੇ ਰਿਸ਼ਤੇ ਨਿਭਾਉਣੇ ਚਾਹੀਦੇ ਹਨ। ਰਿਸ਼ਤੇ ਦੀ ਕਦਰ ਵੀ ਪੈਸੇ ਦੀ ਤਰ੍ਹਾਂ ਕਰਨੀ ਚਾਹੀਦੀ ਹੈ। ਦੋਨੋਂ ਕਮਾਉਣੇ ਔਖੇ ਹਨ, ਪਰ ਗਵਾਉਣੇ ਬਹੁਤ ਸੌਖੇ ਹੁੰਦੇ ਹਨ। ਰਿਸ਼ਤੇਦਾਰਾਂ ਦੀ ਕਦਰ ਉੱਥੇ ਹੁੰਦੀ ਹੈ ਜਿਸ ਰਿਸ਼ਤੇ ਵਿੱਚ ਆਪਸ ਵਿੱਚ ਪਿਆਰ ਬਣਿਆ ਹੁੰਦਾ ਹੈ। ਪਿਆਰ ਵਾਲੇ ਰਿਸ਼ਤੇ ਵਿੱਚ ਇਨਸਾਨ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਦੇ ਅਤੇ ਇੱਕ ਦੂਜੇ ਦੀ ਗੱਲ ਨਾਲ ਸਹਿਮਤ ਰਹਿੰਦੇ ਹਨ। ਇਸੇ ਤਰ੍ਹਾਂ ਹੀ ਪੈਸੇ ਦੀ ਵੀ ਕਦਰ ਉਹੀ ਇਨਸਾਨ ਕਰਦਾ ਹੈ ਜਿਹੜਾ ਇਨਸਾਨ ਆਪਣੀ ਪੂਰੀ ਲਗਨ ਅਤੇ ਪੂਰੀ ਇਮਾਨਦਾਰੀ ਨਾਲ ਮਿਹਨਤ ਕਰਦਾ ਹੈ। ਜਿਹੜਾ ਇਨਸਾਨ ਆਪਦੀ ਮਿਹਨਤ ਨਾਲ ਕਮਾਈ ਕਰਦਾ ਹੈ, ਉਸ ਇਨਸਾਨ ਨੂੰ ਹੀ ਪੈਸੇ ਦੀ ਕਦਰ ਕਰਨ ਦਾ ਅਹਿਸਾਸ ਹੁੰਦਾ ਹੈ। ਪੈਸੇ ਦੀ ਕਦਰ ਹਰ ਇੱਕ ਇਨਸਾਨ ਨਹੀਂ ਕਰ ਸਕਦਾ। ਇੱਥੇ ਕਈਆਂ ਨੂੰ ਮਾਣ ਵਫਾਵਾਂ ਦਾ, ਕਈਆਂ ਨੂੰ ਨਾਜ਼ ਅਦਾਵਾਂ ਦਾ। ਅਸੀਂ ਤਾਂ ਦਰੱਖਤ ਦੇ ਸੁੱਕੇ ਹੋਏ ਪੱਤੇ, ਉਹ ਪੱਤੇ ਹਾਂ ਜਨਾਬ, ਜਿਨ੍ਹਾਂ ਨੂੰ ਹਰ ਵਕਤ ਡਰ ਰਹਿੰਦਾ ਤੇਜ਼ ਹਵਾਵਾਂ ਦਾ। ਇਸ ਦੁਨੀਆ ਵਿੱਚ ਵੱਸਦੇ ਕੁਝ ਲੋਕਾਂ ਨੂੰ ਆਪਣੇ ਆਪ 'ਤੇ ਬੜਾ ਮਾਣ ਹੁੰਦਾ ਹੈ। ਉਹ ਲੋਕ ਆਪਣੇ ਮਾਣ ਵਿੱਚ ਹੀ ਰਹਿੰਦੇ ਹਨ। ਉਹ ਦੂਜੇ ਲੋਕਾਂ ਨੂੰ ਟਿੱਚ ਕਰਕੇ ਜਾਣਦੇ ਹਨ। ਇਹ ਮਾਣ ਹਮੇਸ਼ਾ ਇਨਸਾਨ ਦੇ ਨਾਲ ਨਹੀਂ ਰਹਿੰਦਾ। ਇਹ ਮਾਣ ਇੱਕ ਨਾ ਇੱਕ ਦਿਨ ਖਤਮ ਹੋ ਜਾਂਦਾ ਹੈ। ਤਾਲਾ ਚਾਬੀ ਨਾਲ ਵੀ ਖੁੱਲ੍ਹਦਾ ਹੈ ਤੇ ਹਥੌੜੇ ਦੀ ਸੱਟ ਨਾਲ ਵੀ, ਪਰ ਚਾਬੀ ਨਾਲ ਖੋਲ੍ਹਿਆ ਤਾਲਾ ਵਾਰ-ਵਾਰ ਕੰਮ ਆਉਂਦਾ ਹੈ ਤੇ ਹਥੌੜੇ ਨਾਲ ਖੋਲ੍ਹਿਆ ਤਾਲਾ ਦੁਬਾਰਾ ਕੰਮ ਨਹੀਂ ਆਉਂਦਾ। ਜੇ ਅਸੀਂ ਤਾਲੇ ਤੋਂ ਦੁਬਾਰਾ ਦੁਬਾਰਾ ਕੰਮ ਲੈਣਾ ਹੈ ਤਾਂ ਸਾਨੂੰ ਤਾਲੇ ਦੀ ਚਾਬੀ ਹਮੇਸ਼ਾ ਸਾਂਭ ਕੇ ਰੱਖਣੀ ਚਾਹੀਦੀ ਹੈ, ਤਾਂ ਕਿ ਤਾਲੇ ਨੂੰ ਚਾਬੀ ਨਾਲ ਖੋਲ੍ਹਿਆ ਜਾ ਸਕੇ। ਇਸੇ ਤਰ੍ਹਾਂ ਸਾਨੂੰ ਰਿਸ਼ਤਿਆਂ ਵਿੱਚ ਪਿਆਰ ਬਣਾ ਕੇ ਰੱਖਣਾ ਚਾਹੀਦਾ ਹੈ, ਨਾ ਕਿ ਨਫ਼ਰਤ। ਰਿਸ਼ਤਿਆਂ ਨੂੰ ਤਾਲਿਆਂ ਦੇ ਵਾਂਗ ਹੀ ਸਾਂਭ ਕੇ ਰੱਖਣਾ ਚਾਹੀਦਾ ਹੈ। ਰਿਸ਼ਤਿਆਂ ਵਿੱਚ ਨਫ਼ਰਤ ਨਹੀਂ ਹੋਣੀ ਚਾਹੀਦੀ। ਇਸ ਲਈ ਰਿਸ਼ਤਿਆਂ ਦੇ ਤਾਲੇ ਨੂੰ ਪਿਆਰ ਦੀ ਚਾਬੀ ਨਾਲ ਖੋਲ੍ਹੋ, ਨਾ ਕਿ ਗੁੱਸੇ ਦੇ ਹਥੌੜੇ ਨਾਲ। ਕਿਸੇ ਦਾ ਦਰਦ ਵੀ ਉਹੀ ਸਮਝ ਸਕਦਾ ਹੈ ਜਿਸ ਨੇ ਕਦੇ ਉਹ ਦਰਦ ਆਪ ਹੰਢਾਇਆ ਹੋਵੇ। ਜਿਹੜਾ ਇਨਸਾਨ ਦਰਦਾਂ ਵਿੱਚੋਂ ਲੰਘ ਰਿਹਾ ਹੁੰਦਾ ਹੈ, ਉਸ ਇਨਸਾਨ ਨੂੰ ਹੀ ਦਰਦਾਂ ਦੀ ਤਕਲੀਫ ਮਹਿਸੂਸ ਹੁੰਦੀ ਹੈ। ਬਾਕੀ ਦਿਖਾਵੇ ਵਾਲੇ ਲੋਕ ਤਾਂ ਮੂੰਹ ਦੇ ਦਿਲਾਸੇ ਤੇ ਪਿੱਠ ਦੇ ਪਿੱਛੇ ਹਾਸੇ ਵਾਲੀਆਂ ਗੱਲਾਂ ਕਰਦੇ ਨੇ। ਬਹੁਤ ਦਿਖਾਵਾ ਕਰਨ ਵਾਲੇ ਲੋਕ ਮੂੰਹ ਮਿੱਠੇ ਦੇ ਜ਼ਰੂਰ ਹੁੰਦੇ ਹਨ, ਪਰ ਲੋਕ ਤੁਹਾਡੇ ਪਿੱਠ ਪਿੱਛੇ ਲੋਕਾਂ ਕੋਲ ਤੁਹਾਨੂੰ ਹਮੇਸ਼ਾ ਮਾੜਾ ਹੀ ਕਹਿੰਦੇ ਰਹਿੰਦੇ ਹਨ। ਮਿੱਠਾ ਬੋਲਣ ਵਾਲੇ ਲੋਕ ਤੁਹਾਡੇ ਮੂੰਹ ਤੇ ਹੀ ਮਿੱਠਾ ਬੋਲਣਗੇ, ਪਰ ਤੁਹਾਡੀ ਪਿੱਠ ਪਿੱਛੇ ਤੁਹਾਨੂੰ ਕਦੇ ਵੀ ਚੰਗਾ ਨਹੀਂ ਕਹਿਣਗੇ। ਅੱਜ ਕੱਲ੍ਹ ਦੇ ਰਿਸ਼ਤੇ ਸੂਰਜਮੁਖੀ ਦੇ ਫੁੱਲ ਵਰਗੇ ਹੋ ਗਏ ਨੇ। ਜਿਹੜੇ ਪਾਸੋਂ ਜ਼ਿਆਦਾ ਫਾਇਦਾ ਮਿਲਦਾ ਹੈ, ਇਹ ਲੋਕ ਉੱਧਰ ਹੀ ਘੁੰਮ ਜਾਂਦੇ ਨੇ। ਇਸ ਦੁਨੀਆ ਵਿੱਚ ਕੁਝ ਰਿਸ਼ਤੇ ਅਜਿਹੇ ਵੀ ਹੁੰਦੇ ਹਨ ਜਿਹੜੇ ਲੋੜ ਅਨੁਸਾਰ ਹੀ ਤੁਹਾਡੇ ਨਾਲ ਰਿਸ਼ਤਾ ਨਿਭਾਉਂਦੇ ਹਨ। ਜੇਕਰ ਉਹਨਾਂ ਨੂੰ ਤੁਹਾਡੇ ਤੱਕ ਕੋਈ ਲੋੜ ਨਹੀਂ ਹੈ ਤਾਂ ਉਹ ਲੋਕ ਆਪਣਾ ਰਿਸ਼ਤਾ ਹੀ ਖਤਮ ਕਰ ਲੈਂਦੇ ਹਨ। ਇਹਨਾਂ ਮਤਲਬੀ ਰਿਸ਼ਤਿਆਂ ਤੋਂ ਸਾਨੂੰ ਦੂਰ ਹੀ ਰਹਿਣਾ ਠੀਕ ਰਹਿੰਦਾ ਹੈ। ਇਹਨਾਂ ਮਤਲਬੀ ਰਿਸ਼ਤਿਆਂ ਨਾਲ ਸਾਨੂੰ ਜ਼ਿਆਦਾ ਗੂੜ੍ਹਾ ਰਿਸ਼ਤਾ ਨਹੀਂ ਰੱਖਣਾ ਚਾਹੀਦਾ।